ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਯੁੱਧ ਮੋਰਚੇ ਤੇ ਝਟਕਾ, ਕੈਨੇਡਾ ਨੇ ਯੂਕਰੇਨ ਲਈ ਆਰਮਡ ਵਾਹਨ ਭੇਜਣ ਦਾ ਪਲਾਨ ਰੱਦ ਕੀਤਾ। ਦੰਦਾਂ ਦੀ ਸੇਵਾ 'ਚ ਗਲਤੀ, 70,000 ਕੈਨੇਡੀਅਨ ਯੋਜਨਾ ਲਈ ਅਣਯੋਗ ਪਾਏ ਗਏ। ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਤੇ ਖੜੇ ਸਵਾਲ, ਲੋਕ ਕਹਿੰਦੇ ਹੁਣ ਲੋੜ ਤੋਂ ਵੱਧ ਆ ਰਹੇ ਨੇ ਪ੍ਰਵਾਸੀ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਹੁਣ ਯੂਕਰੇਨ ਨੂੰ ਆਰਮਡ ਵਾਹਨ ਨਹੀਂ ਭੇਜੇਗਾ। ਇਹ ਵਾਹਨ ਮੁੜ ਤਿਆਰ ਕੀਤੇ ਗਏ ਸਨ ਅਤੇ ਉਹਨਾਂ ਨੂੰ ਯੂਕਰੇਨ ਭੇਜਣ ਦੀ ਯੋਜਨਾ ਸੀ, ਪਰ ਹੁਣ ਕੈਨੇਡਾ ਦੀ ਸਰਕਾਰ ਨੇ ਇਹ ਯੋਜਨਾ ਰੱਦ ਕਰ ਦਿੱਤੀ ਹੈ। ਰੱਖਿਆ ਮੰਤਰੀ ਨੇ ਦੱਸਿਆ ਹੈ ਕਿ ਕਿਸੇ ਕਾਰਨ ਕਰਕੇ ਇਹ ਫੈਸਲਾ ਲਿਆ ਗਿਆ ਹੈ, ਪਰ ਵਧੇਰੇ ਜਾਣਕਾਰੀ ਨਹੀਂ ਦਿੱਤੀ। ਇਸ ਫੈਸਲੇ ਨਾਲ ਯੂਕਰੇਨ ਨੂੰ ਥੋੜਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਉੱਥੇ ਲੜਾਈ ਚੱਲ ਰਹੀ ਹੈ ਅਤੇ ਉਹਨਾਂ ਨੂੰ ਵਾਹਨਾਂ ਦੀ ਲੋੜ ਸੀ। ਕੈਨੇਡਾ ਵੱਲੋਂ ਯੂਕਰੇਨ ਨੂੰ ਦਿੱਤੀ ਜਾਣ ਵਾਲੀ ਸੈਨਿਕ ਮਦਦ 'ਚ ਇੱਕ ਵੱਡਾ ਬਦਲਾਅ ਆਇਆ ਹੈ। ਕੈਨੇਡਾ ਦੀ ਸਰਕਾਰ ਨੇ ਯੂਕਰੇਨ ਨੂੰ ਮੁੜ ਤਿਆਰ ਕੀਤੇ ਹੋਏ ਆਰਮਡ ਵਾਹਨ ਭੇਜਣ ਦੀ ਯੋਜਨਾ ਰੱਦ ਕੀਤੀ ਹੈ। ਇਹ ਵਾਹਨ ਉਹ ਸਨ ਜੋ ਪਹਿਲਾਂ ਵਰਤੇ ਜਾਂਦੇ ਸਨ ਅਤੇ ਉਹਨਾਂ ਨੂੰ ਨਵੇਂ ਸਿਰੇ ਤੋਂ ਤਿਆਰ ਕਰਕੇ ਯੂਕਰੇਨ ਨੂੰ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਸੀ। ਫੈਸਲਾ ਵੱਖ-ਵੱਖ ਕਾਰਨਾਂ ਕਰਕੇ ਲਿਆ ਗਿਆ, ਪਰ ਇਸ ਦੀ ਪੂਰੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਕਈ ਰਿਪੋਰਟਾਂ ਲਈ ਇਹ ਦੱਸਿਆ ਗਿਆ ਹੈ ਕਿ ਇਹ ਯੋਜਨਾ ਕਿਸੇ ਠੇਕੇਦਾਰ ਕੰਪਨੀ ਨਾਲ ਝਗੜੇ ਜਾਂ ਤਕਨੀਕੀ ਮੁੱਦਿਆਂ ਕਾਰਨ ਰੱਦ ਹੋਈ ਹੈ, ਪਰ ਇਹ ਵਾਹਨ ਜੋ ਕਿ ਲਾਈਟ ਆਰਮਡ ਵਾਹਨ ਸਨ, ਯੂਕਰੇਨ ਦੀ ਲੜਾਈ ਵਿੱਚ ਇਹ ਕਾਫੀ ਮਦਦਗਾਰ ਸਾਬਤ ਹੋਏ ਸਨ। ਜੋ ਕਿ ਯੂਕਰੇਨ ਰੂਸ ਨਾਲ ਜੰਗ ਦੇ ਮੋੜ ਤੇ ਖੜਾ ਹੈ, ਉਹਨਾਂ ਲਈ ਅਜਿਹੀ ਫੌਜੀ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ। ਕੈਨੇਡਾ ਦੇ ਇਸ ਪਿੱਛੇ ਹਟਣ ਨਾਲ ਯੂਕਰੇਨ ਨੂੰ ਨੁਕਸਾਨ ਹੋ ਸਕਦਾ ਹੈ, ਖਾਸ ਕਰਕੇ ਜਦੋਂ ਕਿ ਹੋਰ ਪੱਛਮੀ ਦੇਸ਼ ਵੀ ਹੌਲੀ-ਹੌਲੀ ਆਪਣੀ ਸਹਾਇਤਾ ਘਟਾ ਰਹੇ ਹਨ। ਇਸ ਫੈਸਲੇ ਨੇ ਕੈਨੇਡਾ ਦੀ ਰਣਨੀਤਿਕ ਨੀਤੀ ਤੇ ਵੀ ਸਵਾਲ ਚੱਕ ਦਿੱਤੇ ਹਨ। ਵਿਸ਼ਲੇਸ਼ਕ ਕਹਿ ਰਹੇ ਹਨ ਕਿ ਜੇਕਰ ਕੈਨੇਡਾ ਵਾਂਗ ਵਰਲਡ ਪਾਵਰਾਂ ਦੇਸ਼ ਯੂਕਰੇਨ ਦੀ ਮਦਦ 'ਚ ਕਮੀ ਕਰਦੇ ਹਨ, ਤਾਂ ਇਹ ਰੂਸ ਲਈ ਹੌਸਲਾ ਵਧਾ ਸਕਦਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕੈਨੇਡਾ ਸਰਕਾਰ ਅਗਲੇ ਦਿਨਾਂ ਵਿੱਚ ਕੋਈ ਨਵਾਂ ਫੈਸਲਾ ਲੈਂਦੀ ਹੈ ਜਾਂ ਨਹੀਂ, ਜਾਂ ਇਹ ਸਿਰਫ ਅਸਥਾਈ ਰੋਕ ਹੈ। ਕੈਨੇਡਾ ਦੀ ਦੰਦ ਸਿਹਤ ਯੋਜਨਾ ਵਿੱਚ ਗਲਤੀ ਹੋਣ ਕਾਰਨ ਲਗਭਗ 70,000 ਲੋਕ ਇਸ ਯੋਜਨਾ ਲਈ ਯੋਗ ਨਹੀਂ ਪਾਏ ਗਏ। ਸਰਕਾਰ ਨੇ ਕਿਹਾ ਹੈ ਕਿ ਇਹ ਗਲਤੀ ਆਮਦਨ ਦੀ ਗਣਨਾ ਵਿੱਚ ਸੀ। ਹੁਣ ਇਸ ਗਲਤੀ ਨੂੰ ਠੀਕ ਕਰ ਦਿੱਤਾ ਗਿਆ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਗਲਤੀ ਨਾਲ ਫਾਇਦਾ ਮਿਲਿਆ, ਉਹਨਾਂ ਨੂੰ ਪੈਸੇ ਵਾਪਸ ਨਹੀਂ ਦੇਣੇ ਪੈਣਗੇ। ਸਰਕਾਰ ਪ੍ਰਭਾਵਿਤ ਲੋਕਾਂ ਨੂੰ ਸੂਚਿਤ ਕਰ ਰਹੀ ਹੈ। ਕੈਨੇਡਾ ਦੀ ਰਾਸ਼ਟਰੀ ਦੰਦ ਸਿਹਤ ਯੋਜਨਾ 'ਚ ਇੱਕ ਵੱਡੀ ਗਲਤੀ ਸਾਹਮਣੇ ਆਈ ਹੈ, ਜਿਸ ਕਾਰਨ ਲਗਭਗ 70,000 ਕੈਨੇਡੀਅਨ ਇਸ ਯੋਜਨਾ ਲਈ ਅਣਜਾਣੇ ਤੌਰ ਤੇ ਅਣਸੂਚਿਤ ਢੰਗ ਨਾਲ ਰਜਿਸਟਰ ਹੋ ਗਏ। ਸਰਕਾਰ ਨੇ ਕਿਹਾ ਹੈ ਕਿ ਇਹ ਗਲਤੀ ਆਮਦਨ ਦੀ ਗਣਨਾ ਦੌਰਾਨ ਹੋਈ ਸੀ, ਜਿਸ ਕਾਰਨ ਕੁਝ ਲੋਕਾਂ ਨੂੰ ਜਾਂ ਤਾਂ ਇਹ ਯੋਜਨਾ ਮਿਲ ਗਈ ਜਦਕਿ ਉਹ ਯੋਗ ਨਹੀਂ ਸਨ, ਜਾਂ ਉਹਨਾਂ ਨੂੰ ਗਲਤ ਸਹੂਲਤਾਂ ਦਿੱਤੀਆਂ ਗਈਆਂ। ਇਹ ਗਲਤੀ ਉਸ ਸਮੇਂ ਪਤਾ ਲੱਗੀ ਜਦੋਂ ਸਰਕਾਰ ਨੇ ਯੋਜਨਾ ਦੇ ਅੰਦਰੂਨੀ ਡਾਟਾ ਦੀ ਜਾਂਚ ਕੀਤੀ। ਫਿਲਹਾਲ ਸਰਕਾਰ ਨੇ ਇਹ ਗਲਤੀ ਠੀਕ ਕਰ ਦਿੱਤੀ ਹੈ ਅਤੇ ਪ੍ਰਭਾਵਿਤ ਲੋਕਾਂ ਨੂੰ ਜਾਣਕਾਰੀ ਦੇਣ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਇਹ ਵੀ ਕਿਹਾ ਗਿਆ ਹੈ ਕਿ ਜਿਨ੍ਹਾਂ ਲੋਕਾਂ ਨੇ ਗਲਤੀ ਨਾਲ ਸਹੂਲਤ ਲਈ ਹੈ, ਉਹਨਾਂ ਨੂੰ ਪਿਛਲੇ ਖਰਚੇ ਵਾਪਸ ਨਹੀਂ ਦੇਣੇ ਪੈਣਗੇ। ਇਹ ਸਾਰੀ ਘਟਨਾ ਦੱਸਦੀ ਹੈ ਕਿ ਸਿਹਤ ਸੰਬੰਧੀ ਸਰਕਾਰੀ ਯੋਜਨਾ ਵਿੱਚ ਸਹੀ ਜਾਣਕਾਰੀ ਅਤੇ ਪ੍ਰਬੰਧਨ ਕਿੰਨਾ ਜ਼ਰੂਰੀ ਹੈ, ਤਾਂ ਜੋ ਹਰ ਲੋੜਵੰਦ ਵਿਅਕਤੀ ਨੂੰ ਮਦਦ ਮਿਲ ਸਕੇ। ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਅਗਲੇ ਦਿਨਾਂ ਵਿੱਚ ਇਹ ਯੋਜਨਾ ਹੋਰ ਸਧਾਰਨ, ਸਹੀ ਅਤੇ ਲੋਕਾਂ ਲਈ ਲਾਭਦਾਇਕ ਬਣਾਈ ਜਾਏਗੀ। ਇਮੀਗ੍ਰੇਸ਼ਨ ਨੂੰ ਲੈ ਕੇ ਕੈਨੇਡਾ ਤੋਂ ਇੱਕ ਵੱਡੀ ਖਬਰ ਚਿੰਤਾ ਤੇ ਆਧਾਰਿਤ ਹੈ। ਕੰਜ਼ਰਵੇਟਿਵ ਪਾਰਟੀ ਦੇ 80% ਸਮਰਥਕ ਮੰਨਦੇ ਹਨ ਕਿ ਹੁਣ ਕੈਨੇਡਾ ਵਿੱਚ ਬਹੁਤ ਜ਼ਿਆਦਾ ਲੋਕ ਬਾਹਰਲੇ ਦੇਸ਼ਾਂ ਤੋਂ ਆ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇਸ ਨਾਲ ਘਰ ਲੱਭਣ ਵਿੱਚ ਮੁਸ਼ਕਿਲ ਹੋ ਰਹੀ ਹੈ, ਨੌਕਰੀਆਂ ਘਟ ਰਹੀਆਂ ਹਨ ਅਤੇ ਸਿਹਤ ਸੇਵਾਵਾਂ ਤੇ ਵੀ ਦਬਾਅ ਵੱਧ ਰਿਹਾ ਹੈ। ਕੈਨੇਡਾ ਵਿੱਚ ਪ੍ਰਵਾਸੀ ਨੀਤੀ ਨੂੰ ਲੈ ਕੇ ਲੋਕਾਂ ਦੇ ਵਿਚਾਰ ਹੁਣ ਬਦਲਦੇ ਨਜ਼ਰ ਆ ਰਹੇ ਹਨ। ਇਹ ਨਵੇਂ ਸਿਰਲੇਖ ਅਨੁਸਾਰ ਕੰਜ਼ਰਵੇਟਿਵ ਪਾਰਟੀ ਦੇ 10 ਵਿੱਚੋਂ 8 ਸਮਰਥਕ ਇਹ ਮੰਨਦੇ ਹਨ ਕਿ ਕੈਨੇਡਾ ਵਿੱਚ ਹੁਣ ਬਹੁਤ ਜ਼ਿਆਦਾ ਪ੍ਰਵਾਸੀ ਆ ਰਹੇ ਹਨ। ਇਸ ਗੱਲ ਤੇ ਲੰਬੇ ਸਮੇਂ ਤੋਂ ਚੱਲ ਰਹੀ ਖੁੱਲ੍ਹੇ ਇਮੀਗ੍ਰੇਸ਼ਨ ਵਾਲੀ ਸੋਚ ਨੂੰ ਝਟਕਾ ਦਿੱਤਾ ਹੈ। ਲੋਕਾਂ ਵਿੱਚ ਇਹ ਚਿੰਤਾ ਵੱਧ ਰਹੀ ਹੈ ਕਿ ਵੱਧ ਰਹੀ ਆਬਾਦੀ ਕਾਰਨ ਘਰ ਮਿਲਣ ਵਿੱਚ ਮੁਸ਼ਕਿਲ ਹੋ ਰਹੀ ਹੈ ਅਤੇ ਸਿਹਤ ਸੇਵਾਵਾਂ ਤੇ ਵੀ ਦਬਾਅ ਪੈ ਰਿਹਾ ਹੈ ਅਤੇ ਨੌਕਰੀਆਂ ਦੀ ਵੀ ਘਾਟ ਮਹਿਸੂਸ ਕੀਤੀ ਗਈ ਹੈ। ਖਾਸ ਕਰਕੇ ਵੱਧਦੇ ਕਿਰਾਏ, ਭੀੜ ਭਰੇ ਹਸਪਤਾਲ ਅਤੇ ਲੰਬੇ ਇੰਤਜ਼ਾਰ ਨੇ ਲੋਕਾਂ ਦੀ ਨਾਰਾਜ਼ਗੀ ਵਧਾ ਦਿੱਤੀ ਹੈ। ਇਹ ਸਿਰਫ ਕੰਜ਼ਰਵੇਟਿਵ ਪਾਰਟੀ ਦੇ ਸਮਰਥਕਾਂ ਦੀ ਗੱਲ ਨਹੀਂ, ਹੋਰ ਵੀ ਕਈ ਕੈਨੇਡੀਅਨ ਇਮੀਗ੍ਰੇਸ਼ਨ ਦੀ ਗਿਣਤੀ ਨੂੰ ਲੈ ਕੇ ਚਿੰਤਤ ਹਨ। ਸਰਵੇਖਣ ਵਿੱਚ ਇਹ ਸਾਹਮਣੇ ਆਇਆ ਹੈ ਕਿ ਲੋਕ ਚਾਹੁੰਦੇ ਹਨ ਕਿ ਹੁਣ ਇਮੀਗ੍ਰੇਸ਼ਨ ਦੀ ਰਫ਼ਤਾਰ ਨੂੰ ਘਟਾਇਆ ਜਾਵੇ, ਤਾਂ ਜੋ ਮੌਜੂਦਾ ਵਸਨੀਕਾਂ ਲਈ ਸੇਵਾਵਾਂ ਨੂੰ ਸੁਧਾਰਿਆ ਜਾ ਸਕੇ। ਹੁਣ ਇਹ ਮਾਮਲਾ ਸਿਰਫ ਆਰਥਿਕ ਨਹੀਂ, ਸਗੋਂ ਸਮਾਜਿਕ ਅਤੇ ਰਾਜਨੀਤਿਕ ਵੀ ਬਣ ਗਿਆ ਹੈ। ਅਗਲੇ ਚੋਣਾਂ ਵਿੱਚ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਹੋ ਸਕਦਾ ਹੈ। ਲੋਕ ਇਹ ਉਮੀਦ ਕਰ ਰਹੇ ਹਨ ਕਿ ਸਰਕਾਰ ਲੋਕਾਂ ਦੀ ਚਿੰਤਾ ਨੂੰ ਸਮਝੇਗੀ ਅਤੇ ਪ੍ਰਵਾਸੀ ਨੀਤੀ ਵਿੱਚ ਕੋਈ ਸੰਤੁਲਨ ਲਿਆਵੇਗੀ, ਤਾਂ ਜੋ ਨਵਾਂ ਆਉਣ ਵਾਲਾ ਵੀ ਕੋਈ ਸਵਾਗਤਯੋਗ ਹੋਵੇ ਅਤੇ ਕੈਨੇਡਾ ਦੇ ਮੌਜੂਦਾ ਵਸਨੀਕਾਂ ਲਈ ਵੀ ਜੀਣਾ ਆਸਾਨ ਬਣੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਹੁਣੇ-ਹੁਣੇ ਦੱਸਿਆ ਹੈ ਕਿ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਖੇਤਰਵਾਰ ਟੈਰਿਫਾਂ ਬਾਰੇ ਇੱਕ ਸਮਝੌਤੇ ਦੀ ਸੰਭਾਵਨਾ ਬਣ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਦੋਵੇਂ ਦੇਸ਼ ਵੱਖ-ਵੱਖ ਉਦਯੋਗਾਂ ਲਈ ਟੈਕਸ ਜਾਂ ਕਸਟਮ ਡਿਊਟੀਆਂ ਤੇ ਸਹਿਮਤੀ ਕਰ ਸਕਦੇ ਹਨ। ਇਸ ਨਾਲ ਕਾਰੋਬਾਰ ਵਿੱਚ ਸੁਵਿਧਾ ਆਵੇਗੀ ਅਤੇ ਦੋਵਾਂ ਦੇਸ਼ਾਂ ਦੇ ਰਿਸ਼ਤੇ ਮਜ਼ਬੂਤ ਹੋਣਗੇ। ਅਸੀਂ ਆਸ ਕਰਦੇ ਹਾਂ ਕਿ ਇਹ ਡੀਲ ਜਲਦੀ ਹੀ ਹੋਵੇ ਅਤੇ ਲੋਕਾਂ ਵਿੱਚ ਇਸ ਦਾ ਫਾਇਦਾ ਵੀ ਮਿਲੇ। ਕੈਨੇਡਾ ਅਤੇ ਅਮਰੀਕਾ ਦੇ ਰਿਸ਼ਤੇ ਹਮੇਸ਼ਾ ਤੋਂ ਹੀ ਵਪਾਰ, ਸਾਂਝੇ ਤਾਲਮੇਲ ਅਤੇ ਆਪਸੀ ਸਮਝਦਾਰੀ ਤੇ ਆਧਾਰਿਤ ਰਹੇ ਹਨ। ਹੁਣ ਇਹ ਰਿਸ਼ਤਾ ਹੋਰ ਵੀ ਮਜ਼ਬੂਤ ਹੋਣ ਜਾ ਰਿਹਾ ਹੈ। ਕੈਨੇਡਾ ਦੇ ਸੰਭਾਵੀ ਅਗਲੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਇਸ਼ਾਰਾ ਦਿੱਤਾ ਹੈ ਕਿ ਦੋਹਾਂ ਦੇਸ਼ਾਂ ਵਿਚਕਾਰ ਖੇਤਰਵਾਰ ਟੈਰਿਫ ਸਮਝੌਤਾ ਹੋ ਸਕਦਾ ਹੈ। ਇਸ ਦਾ ਅਰਥ ਇਹ ਹੋਵੇਗਾ ਕਿ ਕੈਨੇਡਾ ਅਤੇ ਅਮਰੀਕਾ ਵੱਖ-ਵੱਖ ਉਦਯੋਗਾਂ ਲਈ ਵੱਖਰੇ ਟੈਕਸ ਜਾਂ ਕਸਟਮ ਡਿਊਟੀ ਰੇਟਾਂ ਉੱਤੇ ਸਹਿਮਤ ਹੋ ਸਕਦਾ ਹੈ। ਉਦਾਹਰਣ ਵਜੋਂ, ਕਿਸੇ ਖਾਸ ਉਦਯੋਗ ਜਾਂ ਪੈਦਾਵਾਰ ਲਈ ਟੈਕਸ ਘਟਾਏ ਜਾਂ ਮੁਫਤ ਵੀ ਕੀਤੇ ਜਾ ਸਕਦੇ ਹਨ, ਤਾਂ ਜੋ ਦੋਹਾਂ ਦੇਸ਼ਾਂ ਵਿਚਕਾਰ ਵਪਾਰ ਹੋਰ ਆਸਾਨ ਅਤੇ ਲਾਭਕਾਰੀ ਬਣੇ। ਇਹ ਪਹੁੰਚ ਸਿਰਫ ਇੱਕ ਆਰਥਿਕ ਫੈਸਲਾ ਨਹੀਂ, ਸਗੋਂ ਇੱਕ ਰਾਜਨੀਤਿਕ ਕਦਮ ਵੀ ਹੋ ਸਕਦਾ ਹੈ, ਜੋ ਦੋਵਾਂ ਦੇਸ਼ਾਂ ਦੀਆਂ ਅਰਥ ਵਿਵਸਥਾ ਨੂੰ ਹੋਰ ਨੇੜੇ ਲਿਆਵੇਗਾ। ਇਸ ਨਾਲ ਨਿਰਯਾਤ ਆਯਾਤ ਵਿੱਚ ਆਉਣ ਵਾਲੀਆਂ ਰੁਕਾਵਟਾਂ ਘਟਣਗੀਆਂ ਅਤੇ ਉਦਯੋਗ ਨੂੰ ਨਵੇਂ ਮੌਕੇ ਮਿਲਣਗੇ। ਇਸ ਤਰ੍ਹਾਂ ਦੇ ਸਮਝੌਤਿਆਂ ਨਾਲ ਨਾ ਸਿਰਫ ਵਪਾਰ ਵਧੇਗਾ, ਸਗੋਂ ਨੌਕਰੀਆਂ ਦੇ ਨਵੇਂ ਦਰਵਾਜ਼ੇ ਵੀ ਖੁੱਲ੍ਹਣਗੇ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਡੀਲ ਜਲਦੀ ਤਿਆਰ ਹੋਵੇ, ਤਾਂ ਜੋ ਦੋਵਾਂ ਦੇਸ਼ਾਂ ਦੇ ਨਾਗਰਿਕਾਂ ਲਈ ਫਾਇਦੇਮੰਦ ਸਾਬਿਤ ਹੋਵੇ। ਮਸ਼ਹੂਰ ਪੰਜਾਬੀ ਗਾਇਕ ਤੇਜੀ ਕਾਹਲੋਂ ਤੇ ਗੋਲੀ ਚਲਾਈ ਗਈ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਹਮਲੇ ਦੀ ਜ਼ਿੰਮੇਵਾਰੀ ਰੋਹਿਤ ਗੋਦਾਰਾ ਗੈਂਗ ਨੇ ਲੈ ਲਈ ਹੈ। ਗੈਂਗ ਵੱਲੋਂ ਸੋਸ਼ਲ ਮੀਡੀਆ ਤੇ ਲਿਖਿਆ ਗਿਆ ਹੈ ਕਿ ਕਾਹਲੋਂ ਉਹਨਾਂ ਦੇ ਵਿਰੋਧੀਆਂ ਨੂੰ ਫੰਡਿੰਗ ਕਰ ਰਿਹਾ ਸੀ, ਇਸ ਲਈ ਉਹਨਾਂ ਨੇ ਉਸ ਉੱਤੇ ਹਮਲਾ ਕੀਤਾ ਹੈ। ਗੈਂਗ ਨੇ ਖੁੱਲ੍ਹੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਅਗਲੀ ਵਾਰੀ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੈਨੇਡਾ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੀ ਇੱਕ ਗੰਭੀਰ ਅਤੇ ਚਿੰਤਾਜਨਕ ਘਟਨਾ ਸਾਹਮਣੇ ਆਈ ਹੈ। ਮਸ਼ਹੂਰ ਪੰਜਾਬੀ ਗਾਇਕ ਤੇਜ਼ੀ ਕਲਹੋਂ ਤੇ ਗੋਲੀ ਚਲਾਈ ਗਈ ਹੈ, ਜਿਸ ਨਾਲ ਉਹ ਗੰਭੀਰ ਢੰਗ ਨਾਲ ਜ਼ਖਮੀ ਹੋਏ ਹਨ ਅਤੇ ਇਹ ਮਾਮਲਾ ਕਿਸੇ ਆਮ ਰੰਜਿਸ਼ ਦਾ ਨਤੀਜਾ ਨਹੀਂ ਸੀ, ਸਗੋਂ ਇਸ ਦੀ ਜ਼ਿੰਮੇਵਾਰੀ ਸਿੱਧਾ ਰੋਹਿਤ ਗੋਦਾਰਾ ਗੈਂਗ ਵੱਲੋਂ ਲਈ ਗਈ ਹੈ। ਗੈਂਗ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਦੱਸਿਆ ਕਿ ਕਾਹਲੋਂ ਉਹਨਾਂ ਦੇ ਦੁਸ਼ਮਣਾਂ ਦੀ ਫੰਡਿੰਗ ਕਰ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਇਸ ਹਮਲੇ ਨੂੰ ਅੰਜਾਮ ਦਿੱਤਾ ਹੈ। ਇਹ ਵੀ ਲਿਖਿਆ ਗਿਆ ਹੈ ਕਿ ਕਾਹਲੋਂ ਦੇ ਪੇਟ ਵਿੱਚ ਗੋਲੀ ਮਾਰੀ ਗਈ ਹੈ, ਜੇ ਇਹ ਸਮਝ ਗਿਆ ਤਾਂ ਚੰਗਾ, ਨਹੀਂ ਤਾਂ ਅਗਲੀ ਵਾਰੀ ਖਤਮ ਕਰ ਦਿੱਤਾ ਜਾਵੇਗਾ। ਇਹ ਖੁੱਲ੍ਹੀ ਧਮਕੀ ਸਿਰਫ ਇੱਕ ਕਲਾਕਾਰ ਲਈ ਨਹੀਂ, ਸਗੋਂ ਸਾਰੇ ਪੰਜਾਬੀ ਮੀਡੀਆ ਅਤੇ ਕਲਚਰਲ ਜਥੇਬੰਦੀਆਂ ਲਈ ਚਿੰਤਾ ਦਾ ਵਿਸ਼ਾ ਬਣ ਗਈ ਹੈ। ਕੈਨੇਡਾ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹ ਪਤਾ ਲਾਇਆ ਜਾ ਰਿਹਾ ਹੈ ਕਿ ਇਹ ਸੱਚਮੁੱਚ ਗੈਂਗ ਵੱਲੋਂ ਕਰਵਾਇਆ ਗਿਆ ਹਮਲਾ ਹੀ ਹੈ ਜਾਂ ਫਿਰ ਪਿੱਛੇ ਹੋਰ ਕੋਈ ਵੱਡੀ ਸਾਜ਼ਿਸ਼ ਵੀ ਹੈ। ਇਨ੍ਹਾਂ ਤਾਜ਼ਾ ਘਟਨਾਵਾਂ ਨੇ ਇਹ ਸਵਾਲ ਉਠਾ ਦਿੱਤਾ ਹੈ ਕਿ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਕਲਾਕਾਰਾਂ ਦੀ ਸੁਰੱਖਿਆ ਕਿੰਨੀ ਕੁ ਪੱਕੀ ਹੈ। ਅੱਜ ਦੀਆਂ Canada News ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ। ਹੁਣ ਦਿਓ ਸਾਨੂੰ ਇਜਾਜ਼ਤ, ਧੰਨਵਾਦ।